John Deere ਚੁਰੰਜਾ ਪੰਜ ਤੇ ਬਵੰਜਾ ਦਸ। ਅੱਜ ਆਪਾਂ ਕਿਸੇ ਹੋਰ ਦਾ ਨਹੀਂ ਕੰਪੈਰੀਜ਼ਨ ਕਿਸੇ ਨਾਲ ਕਰਨਾ, John Deere ਦਾ ਹੀ ਕਰਨਾ। ਇਹ ਹੈਗਾ ਚੁਰੰਜਾ ਪੰਜ C R D, ਇਹ ਹੈਗਾ ਨਾਨ C R D ਸਿੱਧਾ ਇਨ ਲਾਈਨ ਪੰਪ 'ਚ। ਤੁਸੀਂ ਪਹਿਲੇ ਵਲੌਗ ਵੀ ਆਪਣੇ ਵੇਖੇ ਹੋਣੇ ਆ, ਇਹ ਕੰਮ ਚੱਲਦਿਆਂ ਨੂੰ ਇੱਥੇ ਹੋ ਗਏ ਚਾਰ ਪੰਜ ਦਿਨ, ਤੇ ਇਹਨਾਂ ਦੀਆਂ ਟੈਂਕੀਆਂ ਵੀ ਫੁੱਲ ਕੀਤੀਆਂ ਤੇ ਇਹਨਾਂ ਜ਼ੋਰ ਜ਼ਾਰ ਸਭ ਕੁਝ ਆਪਾਂ ਵੀਰ ਤੋਂ ਪੁੱਛਣਾ ਵੀ ਇਹ ਕਿਹੜਾ ਜ਼ਿਆਦਾ ਕਾਮਯਾਬ ਹੈ ਆਪਣੇ ਖੇਤਾਂ ਵਾਸਤੇ। ਖੇਤਾਂ ਦੇ ਵਿੱਚ ਕੰਮ ਵੀ ਚੱਲਦਾ, ਉਹਨਾਂ ਨੂੰ ਵਿਖਾ ਵੀ ਦੇ, ਜੇਸੀਬੀ ਚੱਲਦੀ ਵੀ, ਹਾਲੈਂਡ ਵੀ ਚੱਲਦੇ, ਉਹਨਾਂ ਦਾ ਕੰਪੈਰੀਜ਼ਨ ਵੀ ਆਪਾਂ ਕਰਾਂਗੇ ਵੀ ਹਾਲੈਂਡ ਕੀ ਕਰਦਾ, ਇਹ ਕੀ ਕਰਦੇ ਆ, ਇਹਦੀ ਕੈਟਾਗਰੀ ਦਾ ਹਾਲੈਂਡ ਆ। ਇਹਨਾਂ ਦੋਵਾਂ ਦਾ ਆਪਾਂ ਪੁੱਛਦੇ ਹਾਂ। ਆਪਣੇ ਨਾਲ ਵੀਰਾ ਛੋਟਾ ਰਾਜਾ, ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ ਜੀ?
ਵਧੀਆ ਜੀ।
ਸਾਰੇ ਵੀਰਾਂ ਨੂੰ ਵੀ ਸਤਿ ਸ਼੍ਰੀ ਅਕਾਲ ਜੀ। ਤੇ ਮੇਰਾ ਵੀਰੇ ਦੋਵੇਂ ਟਰੈਕਟਰ ਚੱਲਦੇ ਪਏ ਹਨਾ, ਇਹਨਾਂ ਦੋਵਾਂ ਦੀਆਂ ਟੈਂਕੀਆਂ ਫੁੱਲ ਕੀਤੀਆਂ ਸੀ ਕੰਮ ਤੋਂ ਪਹਿਲਾਂ।
ਹਾਂਜੀ। ਹਾਂਜੀ।
ਤੇ ਤੇਲ ਦੀ ਔਸਤ ਪਹਿਲਾਂ ਤਾਂ ਦੱਸ ਵੀ ਇਹਨਾਂ ਦੋਵਾਂ ਚੋਂ ਤੇਲ ਵੱਧ ਕਿਹੜਾ ਖਾਂਦਾ, ਘੱਟ ਕਿਹੜਾ ਖਾਂਦਾ?
ਘੱਟ ਬਵੰਜਾ ਦਸ ਖਾਂਦਾ, ਸੀ ਆਰ ਡੀ ਜ਼ਿਆਦਾ ਖਾਂਦਾ।
ਵੀਰਾਂ ਨੇ ਕਹਿਣਾ ਇਹ ਥੋੜਾ ਜਿਹਾ ਵੱਡਾ ਵੀ ਆ, ਉਸ ਕਰਕੇ ਵੱਧ ਖਾਂਦਾ ਹੋਊ।
ਹੂੰ।
ਕੰਮ ਅਕੋਰਡਿੰਗ ਮੈਨੂੰ ਦੱਸ, ਕੰਮ ਇਹ ਵੱਧ ਕਰਦਾ ਕਿ ਉਹ ਵੱਧ ਕਰਦਾ?
ਦੋਵਾਂ ਪਿੱਛੇ ਬਰੋਬਰ ਟਰਾਲੀਆਂ ਨੇ।
ਬਰਾਬਰ ਹੀ ਦੋਵਾਂ ਪਿੱਛੇ। ਹਾਂ ਹੂੰ
ਦੋਵਾਂ ਪਿੱਛੇ ਬਰੋਬਰ ਨੇ। ਕੰਮ ਵੱਧ ਉਹ ਕਰਦਾ ਵੇ ਬਵੰਜਾ ਦਸ।
ਬਵੰਜਾ ਦਸ ਵੱਧ ਕਰਦਾ।
ਹੂੰ। ਇਹ ਟਰੈਕਟਰ ਦਬਦਾ ਬਹੁਤ ਜ਼ਿਆਦਾ।
ਤੇ ਜ਼ੋਰ ਨਹੀਂ, ਇਹ ਜ਼ੋਰ ਘੱਟ ਮਾਰਨ ਦਾ ਕਾਰਨ ਕਾਹ ਤੋਂ?
ਛੇ ਚੱਕਰ ਥੋੜੇ ਇਹਦੇ ਘੱਟ ਨੇ। ਇਹਦੇ ਦੋ ਇੱਕੀ ਸੌ ਆਰ ਪੀ ਐਮ ਆ, ਇੱਕੀ ਸੌ ਆਰ ਪੀ ਐਮ ਤੇ ਟਰਾਲੀ ਖੁੱਬੀ ਵੀ ਨਹੀਂ ਪੱਟਦਾ ਗਾ ਇਹ।
ਟਰਾਲੀ ਵਾਸਤੇ ਤਾਂ ਆਪਣਾ ਆਰਪੀਐਮ ਵੱਧ ਚਾਹੀਦੀ ਹੈ ਹਨਾ।
ਹੂੰ। ਹੁਣ ਇਹਦੇ ਵਿੱਚ ਵੀ ਬੀਜ ਲਾਇਆ ਸੀ ਮੈਂ, ਦੂਜੇ ਬੀਜ ਟਰਾਲੀ ਲੈ ਕੇ ਤੁਰਿਆ ਨਹੀਂ।
ਹੂੰ ਹੂੰ ਹਾਂ, ਉਹ ਮਸ਼ਹੂਰ ਕੀਤਾ ਉੱਥੇ।
ਫਿਰ ਇਹ ਹਾਂ, ਤੀਜੇ ਏ ਚ ਲਾਇਆ ਫਿਰ ਤੁਰਿਆ, ਨਹੀਂ ਤੇ ਬੰਦ ਇਹ ਦਬ ਗਿਆ ਸੀ, ਬੰਦ ਹੋ ਗਿਆ ਸੀ।
ਹੂੰ
ਉਦੋਂ ਤਾਂ ਉਹ ਐਂਟਰ ਚੰਗਾ ਮਹਿੰਦਰਾ, ਉਹਨੇ ਉਹਨੇ ਜ਼ੋਰ ਲਾ ਕੇ ਇਕੱਲੇ ਨੇ ਤੋਰ ਲਈ ਟਰਾਲੀ।
ਇੰਨੀ ਬਦਨਾਮੀ ਨਾ ਕਰ ਯਾਰ, ਮੈਨੂੰ ਵੀ ਨਾਲੇ ਲੋਕਾਂ ਨੇ ਭੰਡਣਾ। ਚਲ ਵਧੀਆ ਜੋ ਹੈਗਾ ਸੱਚ ਹੀ ਦੱਸ ਤੂੰ, ਕੋਈ ਗੱਲ ਨਹੀਂ।
ਨਹੀਂ, ਸਹੀ ਗੱਲ ਆ, ਮੈਂ ਦੂਜੇ ਬੀਜ ਲਾਇਆ, ਤੀਜੇ ਲੋਜ ਸੀਗਾ, ਇਹ ਪਿੱਛੋਂ ਬੰਦ ਹੋ ਗਿਆ ਦੂਜੇ ਬੀਜ, ਫੁੱਲ ਰੇਸ ਸੀ ਨਾਲੇ।
ਹੂੰ ਹਾਂ ਸਾਰੀ ਦੇ ਨਹੀਂ, ਨਾਲੇ ਤਾਂ ਕਹਿੰਦੇ ਸੀ ਆਰ ਡੀ ਚੱਕਰ ਤੋੜ ਦੇਣਗੇ।
ਹਾਂ। ਨਹੀਂ, ਬਹੁਤ ਤੋੜਦਾ ਯਾਰ, ਬੰਦ ਹੋ ਜਾਂਦਾ, ਖਾਲੀ ਦਬੀ ਜਾਂਦਾ, ਪਤਾ ਨਹੀਂ ਕੀ ਚੱਕਰ ਆ।
ਤੇਰੀ ਸਾਲੇ ਦੀ ਰੇਸ ਰੂਸ ਵੱਧਦੀ ਨਹੀਂ, ਕੋਈ ਪੁੱਛਿਆ ਨਹੀਂ ਉਹਨਾਂ ਨੂੰ ਏਜੰਸੀ ਵਾਲੇ ਨੂੰ।
ਨਾ ਨਾ, ਕੁਛ ਨਹੀਂ, ਇਹਨੂੰ ਕਰਾਉਣੇ ਆ ਚੈੱਕ ਹੁਣ, ਬਾਹਲਾ ਹੱਦੋਂ ਜ਼ਿਆਦਾ ਦਬੀ ਜਾਂਦਾ, ਹੱਦੋਂ ਜ਼ਿਆਦਾ।
ਸਰਵਿਸ ਸਰਵਿਸ ਤਾਂ ਟਾਈਮ ਤੇ ਹੁੰਦੀ ਨਾ,
ਹਾਂ, ਸਰਵਿਸ ਟਾਈਮ ਤੇ ਸਾਰਾ ਕੁਝ ਓਕੇ ਆ।
ਤੇ ਫੇਰ ਇਹਨੂੰ ਕੀ ਫੋੜੀ ਪੈਂਦੀ?
ਵੇਖੋ, ਇਹਨੂੰ ਸਕੈਨ ਕਰਾ ਕੇ ਵੇਹਣੇ ਇਹਦਾ ਹੁਣ ਕੀ ਬਣਦਾ ਇਹਦਾ।
ਹੂੰ ਵੀ ਕਿੱਥੇ ਨੁਕਸ ਹੈ ਇਹਦੇ 'ਚ?
ਹੂੰ।
ਰੇਟ ਦਾ ਕਿੰਨਾ ਕੁ ਫਰਕ ਹੈ ਇਹਨਾਂ ਦਾ?
ਰੇਟ ਦਾ ਇਹਨਾਂ ਦਾ ਤਿੰਨ ਲੱਖ ਦਾ ਫਰਕ ਆ।
ਇਹ ਕਿੰਨੇ ਦਾ?
ਇਹ ਚੌਦਾਂ ਦਾ, ਇਹ ਗਿਆਰਾਂ ਦਾ।
ਇਹ ਇਹ ਗਿਆਰਾਂ ਦਾ।
ਹਾਂ।
ਇਹਨਾਂ ਟਾਇਰ ਸਾਈਜ਼ ਦਾ ਕੋਈ ਫਰਕ ਹੈਗਾ ਕਿ ਟਾਇਰ ਇੱਕੋ ਜਿਹੇ ਆ?
ਟਾਇਰ ਸਾਈਜ਼ ਦਾ ਫਰਕ ਆ, ਉਹਦੇ ਸੋਲਾਂ ਨੌ ਅਠਾਈ ਦੇ ਆ, ਇਹਦੇ ਸੋਲਾਂ ਨੌ ਤੀਹ ਆ।
ਇਹਦੇ ਸੋਲਾਂ ਤੀਹ। ਅਗਲੇ ਕਿਹੜੇ ਆ ਗਏ ਇਹਨਾਂ ਦੇ?
ਅਗਲੇ ਦੇ ਹੈਗੇ ਨੌ ਨੌ ਪੰਜ ਅਠਾਈ, ਨੌ ਪੰਜ ਚੌਵੀ, ਇਹਦੇ ਮੇਰਾ ਗਿਆਰਾਂ ਪੰਜ ਹੋਣਾ, ਗਿਆਰਾਂ ਦੋ ਚੌਵੀ ਹੋਊ।
ਚੌਵੀ ਹੂੰ ਗਿਆਰਾਂ, ਹਾਂ ਗਿਆਰਾਂ ਦੋ ਚੌਵੀ।
ਹਾਂ।
ਤੇ ਮੈਂ ਕਹਿੰਦਾ ਟਾਇਰ ਹੀ ਨਾ ਛੋਟੇ ਪਾ ਦਈਏ ਇਹਨੂੰ।
ਬਸ ਕੰਮ ਤਾਂ ਇਹੋ ਜਿਹਾ ਹੀ ਬਣਿਆ ਪਿਆ ਹੁਣ।
ਜੇ ਵਾਕਈ ਇੱਕ ਪ੍ਰੈਕਟੀਕਲ ਹੀ ਕਰਨਾ ਹੋਵੇ, ਇਹਦੇ ਲਈ ਟਾਇਰ ਇਹਨੂੰ ਪਾਈਏ, ਫਿਰ ਤੇਰੇ ਹਿਸਾਬ ਨਾਲ ਜ਼ੋਰ ਲਾਊਗਾ ਕਿ ਨਹੀਂ?
ਕਿਹੜਾ ਇਹ?
ਹੂੰ
ਸ਼ਾਇਦ ਲਾ ਲੇ, ਸ਼ਾਇਦ।
ਸ਼ਾਇਦ ਪੱਕਾ ਨਹੀਂ।
ਹੂੰ, ਪੱਕਾ ਨਹੀਂ। ਉਹਦੇ ਉਹਦੇ ਆਰ ਪੀ ਐਮ ਵੀ ਜ਼ਿਆਦਾ, ਉਹ ਟਰੈਕਟਰ ਦਬਦਾ ਵੀ ਘੱਟ ਆ।
ਕੁੱਲ ਮਿਲਾ ਕੇ ਜ਼ਿਮੀਂਦਾਰਾਂ ਦੇ
ਅਜੇ ਦੂਜੇ ਟਰੈਕਟਰਾਂ ਦੇ ਹਿਸਾਬ ਨਾਲ ਵੈਸੇ ਉਹ ਦਬਦਾ, ਪਰ ਇਹਦੇ ਨਾਲੋਂ ਉਹ ਤਗੜਾ ਵੈਸੇ ਇਸ ਟਾਈਮ ਹੁਣ।
ਹਾਂ, ਵੀ ਜੇ ਇਹਦੇ ਨਾਲ ਕੰਪੈਰੀਜ਼ਨ ਕਰੀਏ ਫਿਰ ਉਹ ਤਗੜਾ, ਕਿਉਂਕਿ ਇਹਦੀ ਆਪਾਂ ਪਹਿਲੀਆਂ ਵੀਡੀਓ 'ਚ ਵੀ ਦੱਸਿਆ, ਇਹਦੇ ਹਲੇ ਪੰਪ ਪੰਪ ਨੂੰ ਕੁਝ ਕੀਤਾ ਨਹੀਂਗਾ, ਵੀ ਇਕੱਲਾ ਤੇਲ ਹੀ ਵਧਾਇਆ ਹੈ ਨਾ ਤਰਨ ਕੇ, ਤੇਲ ਤੇਲ ਵੀ ਨਹੀਂ ਵਧਾਇਆ, ਜੋ ਹੋਏਗਾ ਉਵੇਂ ਹੀ ਆ।
ਹਾਂ, ਫਿਰ ਉਹ ਤਗੜਾ। ਹਾਂ, ਕੁਛ ਨਹੀਂ ਕੀਤਾ ਇਹਨੇ। ਨਾ ਨਾ ਨਾ, ਕੁਛ ਨਹੀਂ ਕੀਤਾ, ਬਿਲਕੁਲ ਰੀਜਨਲ ਆ। ਹਾਂ,
ਇਹਦੇ ਚ ਤੇਲ ਪਾਇਆ ਸੀਗਾ ਕਦੋਂ?
ਦੋਵਾਂ ਦੀਆਂ ਟੈਂਕੀਆਂ ਫੁੱਲ ਕਰਕੇ ਤੋਰੇ ਸੀ ਕੱਲ, ਕੱਲ ਕਿ ਪਰਸੋਂ,
ਕੱਲ ਕੱਲ ਨਹੀਂ, ਪਰਸੋਂ ਕੀਤੀਆਂ ਸੀਗੀਆਂ।
ਪਰਸੋਂ। ਤੇ ਇਹ ਨਾ ਚੱਲਦੇ ਪਏ ਰੇਤਾ ਦੇ ਜਿਹਨਾਂ ਨੂੰ। ਆ ਜਾ ਆਪਾਂ ਪਹਿਲਾਂ ਆ ਵੀ ਵਿਖਾ ਦਈਏ ਬਵੰਜਾ ਦਾ ਸੀ। ਟਰੈਕਟਰ ਦੋਵੇਂ ਨਵੇਂ ਆ। ਉਹ ਕਿੰਨਾ ਮਾਡਲ ਆ?
ਉਹ ਇੱਕੀ ਮਾਡਲ ਆ, ਇਹ ਚੌਵੀ,
ਇੱਕੀ ਇਹ, ਇਹ ਚੌਵੀ ਮਾਡਲ ਆ ਗਿਆ। ਟਰੈਕਟਰਾਂ ਦੀ ਕੰਡੀਸ਼ਨ ਤੁਸੀਂ ਵੇਖ ਹੀ ਸਕਦੇ ਹੋ ਵੀ ਦੋਵੇਂ ਟਰੈਕਟਰ ਪੂਰੇ ਨਵੇਂ ਆ, ਵਧੀਆ ਵਾ। ਚਲਾਉਣ ਦਾ ਨਜ਼ਾਰਾ ਕਿਹਨੂੰ ਆਉਂਦਾ ਜ਼ਿਆਦਾ, ਇਹਨੂੰ ਕਿ ਉਹਨੂੰ?
ਇਹਨੂੰ ਜ਼ਿਆਦਾ ਆਉਂਦਾ।
ਇਹਨੂੰ।
ਹਾਂ,
ਵਜ੍ਹਾ
ਵਜ੍ਹਾ ਇਹ ਕਿ ਆਪਾਂ ਨੂੰ ਥੋੜ੍ਹਾ ਚਾਹੀਦਾ ਕਿ ਟਰੈਕਟਰ ਮਾੜਾ ਜਿਹਾ ਫੁਰਤੀ ਜਿਹੀ ਵਾਲਾ ਹੋਵੇ, ਮਰੀ ਨਾ ਜਾਵੇ।
ਹੂੰ
ਉਹ ਸਾਲਾ ਮਰੀ ਜਾਂਦਾ ਇਹ ਨਾ, ਜਮਾਂ ਹੀ ਨਹੀਂ।
ਨਹੀਂ, ਉਹ ਜੋ ਫੁਰਤੀ ਜਮਾਂ ਹੀ ਨਹੀਂ ਹੈਗੀ ਯਾਰ। ਮੇਰੀ ਗੱਲ ਸੁਣ, ਐਂ ਤਾਂ ਫਿਰ ਜ਼ਿਮੀਂਦਾਰਾਂ ਦਾ ਭੱਠਾ ਬਹਿ ਜੂ, ਭੱਠਾ ਐਂ ਬਹਿ ਜੂ। ਹੁਣ ਪੱਚੀ ਤੋਂ ਬਾਅਦ ਇਹ ਵੀ ਸੀ ਆਰ ਡੀ ਹੋ ਜਾਣੇ ਆ,
ਹੂੰ,
ਤੇ ਫਿਰ ਜ਼ਿਮੀਂਦਾਰਾਂ ਦਾ ਕੀ ਬਣੇਗਾ? ਕਿਉਂਕਿ ਆਪਾਂ ਹੁਣ ਨਾ ਪ੍ਰੈਕਟੀਕਲ ਕਰਦੇ ਪਏ ਆ, ਖੇਤ ਦੇ ਵਿੱਚ ਆ, ਕੋਈ ਆਪਾਂ ਉਹ ਨਹੀਂ ਕਰਦੇ ਵੀ ਕਿਸੇ ਚੀਜ਼ ਦੀਆਂ ਸਿਫਤਾਂ ਕਰਨੀਆਂ, ਜੋ ਹੈਗਾ ਸੋ ਹੈਗਾ, ਸਿੱਧੀ ਜੀ ਗੱਲ ਆ, ਕੋਈ ਝੂਠ ਨਹੀਂ ਹੈਗਾ, ਸਿੱਧੀ ਗੱਲ ਆਪਾਂ ਤਾਂ ਕਰਨੀ। ਤੇ ਤੇਲ ਵੀ ਉਹ ਜ਼ਿਆਦਾ ਖਾਈ ਜਾਂਦਾ, ਕੰਮ ਉਹ ਘੱਟ ਕਰਦਾ ਪਿਆ।
ਕੰਮ ਘੱਟ ਕਰਦਾ ਪਿਆ।
ਰਿਪੇਅਰ ਤੋਂ ਕਿਹੜਾ ਸਸਤਾ ਤੇ ਕਿਹੜਾ ਮਹਿੰਗਾ?
ਰਿਪੇਅਰ ਤਾਂ ਚੱਲ ਇਹਨਾਂ ਦੀ ਕੋਈ ਨਹੀਂ ਹੈਗੀ।
ਰਿਪੇਅਰ ਵਾਲੇ ਆਹੋ ਵੈਸੇ ਤਾਂ ਨਹੀਂ ਸਰਵਿਸ ਹੀ ਹੋਈ ਹੋਣੀ।
ਹਾਂ, ਸਰਵਿਸ ਹੀ ਹੈ ਇਹਨਾਂ ਦੀ, ਰਿਪੇਅਰ ਨਹੀਂ ਹੈਗੀ।
ਕੋਈ ਭੰਨ ਤੋੜ ਤਾਂ ਨਹੀਂ ਕੀਤੀ ਇਹਨਾਂ ਦੋਵਾਂ ਚੋਂ ਕਿਸੇ ਨੇ?
ਨਾ, ਕੋਈ ਭੰਨ ਤੋੜ ਨਹੀਂ।
ਜਮਾਂ ਇੱਕੋ ਜੀ।
ਨਾ।
ਲਿਫਟ ਲੁਫਟ ਚੋਂ ਕਿਹੜਾ ਵਧੀਆ?
ਹੈਂ,
ਲਿਫਟ ਦਾ ਹਿਸਾਬ ਕਿਤਾਬ
ਲਿਫਟ 'ਚ ਠੀਕ ਆ, ਲਿਫਟ 'ਚ ਸਹੀ ਆ।
ਦੋਵੇਂ।
ਹਾਂ, ਲਿਫਟ 'ਚ ਦੋਵੇਂ ਠੀਕ ਆ। ਉਹ ਜ਼ੋਰ ਵਾਲੇ ਪਾਸੇ ਹੀ ਮਰਦਾ ਜ਼ਿਆਦਾ, ਹੱਦੋਂ ਜ਼ਿਆਦਾ ਮਰਦਾ।
ਉਹਦੀ ਕਲੱਚ ਪਲੇਟ ਬਦਲੀ ਆ ਕਿ ਨਹੀਂ
ਨਹੀਂ, ਨਾਲ ਦੀ ਆ,
ਉਹਦੀ? ਇਹਦੀ
ਇਹਦੀ ਵੀ ਨਾਲ ਦੀ।
ਕਈ ਵੀਰ ਆਪਣੇ ਨਵੇਂ John Deere ਜਦੋਂ ਲੈਂਦੇ ਆ, ਉਹ ਕਹਿੰਦੇ ਹੁੰਦੇ ਕਲੱਚ ਪਲੇਟ ਅਸੀਂ ਬਦਲਣੀ ਪਈ ਅੱਧ ਸੀਜ਼ਨ 'ਚ ਹੀ, ਉਹਦੀ ਵਜ੍ਹਾ ਤੇਰੇ ਹਿਸਾਬ ਨਾਲ?
ਇਹਦਾ ਖੁੱਲ ਗਿਆ
ਇਹਦਾ ਇੱਕ ਵਾਰੀ ਖੁੱਲ੍ਹਾ ਨਾ।
ਇੱਕ ਇਹਦੇ ਯਾਰ ਆ ਵੀ ਜਿਹੜੀ ਢਿੱਲ ਪਾਉਣੀ ਪੈਂਦੀ ਨਾ ਵਿੱਚ, ਇਹਦੇ ਕਰਕੇ ਬਹੁਤ ਫਰਕ ਪੈਂਦਾ।
ਹੂੰ ਜਿੰਨਾਂ ਦਾ ਭੇਤ ਆ ਉਹ ਤਾਂ ਪਾ ਲੈਂਦੇ ਆ।
ਹੂੰ,
ਜੇ ਹੁਣ ਇੱਥੇ ਆ ਆਪਾਂ, ਇੱਥੇ ਕਦੇ ਮੈਂ ਚੜ੍ਹ ਗਿਆ, ਕਦੇ ਵੀਰ ਚੜ੍ਹ ਗਿਆ, ਕਦੇ ਕੋਈ, ਕਦੇ ਕੋਈ ਟਰੈਕਟਰ ਤੇ।
ਹੁਣ
ਇਹਦੀ ਹੋਰ ਗੱਲ ਆ, ਇਹਦਾ ਤਾਂ ਢਿੱਲ ਪਾਉਣੀ ਹੈਗੀ ਵੀ ਸੌਖੀ ਆ, ਉਹਦੇ ਕਿੱਤੇ ਪਾਉਂਗੇ ਉਹ
ਹੂੰ ਹੂੰ
ਉਹਦੇ ਉਹ ਆ
ਮੈਟ
ਕਿਉਂ ਉਹਦੇ ਢਿੱਲ ਪੈਂਦੀ ਨਹੀਂ?
ਉਹਦੇ ਟਾਪਾ ਖੋਲ੍ਹਣਾ ਪੈਂਦਾ ਉੱਪਰ ਜਿਹੜਾ ਹੈਗਾ ਨਾ ਸੈਂਟਰ 'ਚ।
ਮੈਨੂੰ ਆਈ ਉਰੇ, ਇਹ ਕੀ ਚੱਕਰ?
ਤਾਂ ਹੀ ਇਹੀ ਘੋਲ ਕਰ ਜਾਂਦੇ ਆ ਸਾਡੇ ਬੰਦੇ, ਤੇ ਤਾਂ ਹੀ ਕਲੱਚ ਪਲੇਟ ਪਈ ਆ ਇਹਦੀ।
ਇਹਦਾ ਇਹਦਾ ਆਹ ਇਹਨੂੰ ਆ ਖੋਲ ਕੇ ਆ ਲੋਹੇ ਵਾਲਾ ਟਾਪਾ ਨਾ ਇੱਥੇ ਥੱਲੇ, ਇਹ ਖੋਲ੍ਹਣਾ ਪੈਂਦਾ, ਫਿਰ ਪਲੇ ਪੈਂਦੀ।
ਹੂੰ ਹੂੰ
ਇਹਦੇ 'ਚ ਵੀ ਆਪ ਹੁਣ ਪਾਈ ਆ, ਹੈਗੀ ਨਹੀਂ ਸੀ ਪਹਿਲਾਂ
ਹੂੰ ਯਾਰ ਚੰਗਾ ਪੰਗਾ ਯਾਰ, ਤੁਸੀਂ ਸਾਡਾ ਦਿਲ ਤੋੜ ਦੇਣਾ। ਬੜਿਆਂ ਦਾ ਟੁੱਟੇ ਨਾ, ਸਾਡਾ ਕਾਹਦਾ ਟੁੱਟਣਾ? ਕਈ ਵੀਰਾਂ ਦੀ ਸਲਾਹ ਹੋਏਗੀ। ਹੋਰ ਕੋਈ ਪੰਗਾ ਇਹਦੇ ਤੈਨੂੰ ਲੱਗਦਾ ਹੋਏ?
ਇਹਦੇ 'ਚ।
ਹੂੰ ਨਾਲੇ ਤਾਂ ਯਾਰ ਕਹਿੰਦੇ ਇੱਕੋ ਇੱਕੋ ਮੋਡ ਲਾ ਕੇ ਵੀ ਇਹ ਤੇਲ ਘੱਟ ਖਾਂਦੇ ਆ।
ਇਹੀ ਸਟੈਂਡਰਡ ਈਕੋ ਮੋਡ ਤੇ ਫਰਕ ਹੈਗਾ, ਈਕੋ ਮੋਡ ਤੇ ਉਹ ਫਿਰ ਅਸਲੀ ਮਰ ਜਾਂਦਾ।
ਹਾਂ ਹੈਗਾ, ਉਹ ਹੈਗਾ ਫਰਕ,
ਹੁਣ ਸੜਕ ਤੇ ਹੀ ਆ ਉਹ, ਐਦਾਂ ਵਾਹਣ 'ਚ ਨਹੀਂ।
ਉਹ ਸਿਰਫ ਸੜਕ ਵਾਲਾ ਹੀ ਆ।
ਵਾਂਝ ਦਾ ਸਟੈਂਡਰਡ
ਕਹਿਣ ਦਾ ਮਤਲਬ ਮੈਨੂੰ ਇੱਕ ਦਿਨ ਇੱਕ ਵੀਰ ਦਾ ਫੋਨ ਵੀ ਆਇਆ ਸੀ, ਜੇ ਇਹਨੂੰ ਆਪਾਂ ਦੂਰ ਲੈ ਕੇ ਜਾਣਾ ਸੜਕ ਤੇ, ਟਰਾਲੀ ਭਰੀ ਆ ਮਗਰ, ਫਿਰ ਆਪਾਂ ਉਹ ਜਿਹੜਾ ਸਲੋ ਵਾਲਾ ਕਿਹੜਾ ਮੋਡ ਹੁੰਦਾ,
ਹੂੰ
ਇੱਕੋ ਇੱਕੋ।
ਇੱਕੋ
ਇੱਕੋ ਮੋਡ ਲਾ ਲੈਂਦੇ ਆ, ਫਿਰ ਤੇਲ ਘੱਟ ਖਾਊਗਾ।
ਹਾਂ ਹਾਂ, ਤੇਲ ਘੱਟ ਖਾਂਦਾ।
ਉਹ ਤਾਂ ਘੱਟ ਖਾਊਗਾ ਜੇ ਟਰਾਲੀ ਖਾਲੀ ਪਿੱਛੇ ਜੇ।
ਮੈਂ ਕਹਿੰਦਾ ਖਾਲੀ ਹੋਊ ਫੇਰ ਭਾਵੇਂ ਖਾ ਲੇ ਭਰੀ।
ਭਰੀ ਤੇ ਵੀ ਇੰਨਾ ਲੋਡ ਨਹੀਂ ਲੈਂਦਾ, ਮਤਲਬ ਕਿ ਜਦੋਂ ਬਾਹਲੀ ਕਹਿਣ ਦਾ ਭਾਵ ਵੀ ਪੁਲ ਪੁਲ ਜਦੋਂ ਚੜਾਉਣੇ ਆ, ਉਦੋਂ ਇਹ ਸਟੈਂਡਰਡ ਤੇ ਹੀ ਚੜਦਾ।
ਹੂੰ
ਅਸੀਂ ਆਨੰਦਪੁਰ ਸਾਹਿਬ ਲੈ ਕੇ ਗਏ ਸੀਗੇ, ਉਦੋਂ ਇੱਕੋ ਮੋੜ 'ਚ ਲੈ ਕੇ ਗਏ ਸੀਗੇ ਇਹਨੂੰ, ਤੇ ਜਦੋਂ ਉਦੋਂ ਇਹਨੇ ਖਾਧਾ ਸੀ ਕੁਛ, ਮੈਂ ਕਹਿੰਦਾ ਪੈਂਤੀ ਕੁ ਸੌ ਦੇ ਵਿੱਚ ਹੀ ਸਾਰਾ ਮੁੜਿਆ ਹੀ ਸੀਗਾ ਉੱਥੋਂ।
ਹੂੰ ਹੂੰ
ਤੇ ਹਾਂ, ਤੇ ਜਦੋਂ ਆਪਣੇ ਸਰਹੰਦ ਜਾਂ ਜਦੋਂ ਸਰਹੰਦ ਜਾਂਦੇ ਆ, ਉਦੋਂ ਬਾਲਣ ਬੁੱਲਣ ਲੱਦਿਆ ਹੁੰਦਾ, ਉਦੋਂ ਸਟੈਂਡਰਡ 'ਚ ਹੀ ਗਿਆ ਵਾ।
ਅਨੰਦਪੁਰ ਸਾਹਿਬ ਤੋਂ ਪੈਂਤੀ ਸੌ ਦਾ ਤਾਂ ਕੁਛ ਵੀ ਨਹੀਂ ਯਾਰ। ਹਾਂ ਹੂੰ
ਉਦੋਂ ਦੇਖਿਓ, ਉਦੋਂ ਹੁਣ ਮੈਨੂੰ ਮੈਂ ਨਾਲ ਗਿਆ ਨਹੀਂ, ਹੁਣ ਤੇਲ ਵੱਧ ਖਾਧਾ ਇਹਨੇ, ਦੋਵਾਂ ਟੈਂਕੀਆਂ 'ਚ ਮੁੜਿਆ।
ਫਿਰ ਗੱਲ ਮਿਲਾ ਕੇ ਜੇ ਖਾਲੀ ਗੇੜੇ ਕੱਢਣੇ ਫੇਰ ਫਾਇਦਾ
ਹਾਂ ਹਾਂ,
ਹਾਂ, ਫਿਰ ਫਾਇਦਾ।
ਹਨਾ, ਫੇਰ ਫਾਇਦਾ ਵੀ ਜਿਵੇਂ ਖਾਲੀ ਤੇ, ਪਰ ਖਾਲੀ ਤਾਂ ਆਪਾਂ
ਬਸ ਬਸ। ਉਹ ਇੱਕ ਸਿਰਫ ਰੋਡ ਨੂੰ, ਰੋਡ ਵਾਸਤੇ ਇਹ ਚੀਜ਼ ਬਣਾਈ ਆ, ਖੇਤ 'ਚ ਤਾਂ ਸਟੈਂਡਰਡ
ਖੇਤ 'ਚ ਹਨਾ ਕੱਤੇ ਤਾਂ ਸਟੈਂਡ।
ਖੇਤ ਜਾਂ ਵਜਨ ਵਾਲੇ ਜਿਵੇਂ ਲੋਡ ਲੈ ਕੇ ਜਾਣਾ, ਫਿਰ ਵੀ ਸਟੈਂਡਰਡ ਹੀ।
ਹੂੰ ਇਹਨਾਂ ਦੀ ਪਾਵਰ ਦਾ ਉਹਦਾ ਹੈ ਕਿੰਨਾ ਕਿੰਨਾ ਫਰਕ ਆ ਦੋਵਾਂ ਦਾ?
ਇਹ ਪੰਜਾਹ ਵਾ,
ਇਹ ਪੰਜਾਹ,
ਇਹ ਤਰੇਹਠ
ਇਹ ਤਰੇਹਠ ਆ।
ਭੈਣ ਦਾ ਨਾ ਤੇਰਾਂ ਪਾਵਰ ਦਾ ਫਰਕ ਆ ਯਾਰ, ਤੂੰ ਕਹਿੰਦਾ ਫਿਰ ਮਰੀ ਜਾਂਦਾ, ਚੱਕਰ ਕੀ ਹੋਵੇ ਸਾਲਾ।
ਪਤਾ ਨਹੀਂ ਕੀ ਚੱਕਰ ਆ, ਸਵੇਰ ਦੀ ਇਹਨੇ ਇੱਕ ਟਰਾਲੀ ਨਹੀਂ ਖੁੱਬਣ ਦਿੱਤੀ ਆ, ਦੋ ਵਾਰੀ ਖੁੱਬ- ਖੁੱਬਿਆ ਵੀ ਐਸਾ ਕੱਲਾ ਨਿਕਲੇ ਮੁੜ ਕੇ ਮਸਾਂ ਹੀ ਮਸਾਂ।
ਹਾਂ ਮਜ਼ਾ ਕੱਢਿਆ ਇਹਨੂੰ
ਹੋਰ ਕੀ
ਯਾਰ, ਆਹ ਤਾਂ ਕੰਮ ਗਲਤ ਆ। ਹੋਰ ਕੋਈ ਨਾ ਦੋਵਾਂ 'ਚ ਫਰਕ ਹੋਵੇ।
ਫਰਕ, ਬਸ ਸ਼ੋਅ ਦਾ ਹੀ ਫਰਕ ਆ ਮੈਨੂੰ, ਹੋਰ ਤਾਂ ਕੋਈ
ਸ਼ੋਅ ਦਾ ਇਹਦਾ ਰੰਗ ਆਹ ਰੰਗ ਦਾ ਵੀ ਫਰਕ ਇਹਨਾਂ ਦੋਵਾਂ ਦਾ।
ਹੂੰ ਹੂੰ ਯਾਰ ਪੈਸੇ ਵੀ ਤਿੰਨ ਲੱਖ ਦਾ ਫਰਕ ਆ ਹਨਾ,
ਇਹਦਾ ਥੋੜਾ ਜਿਹਾ ਡਾਰਕ, ਇਹਦਾ ਥੋੜਾ ਜਿਹਾ ਲਾਈਟ।
ਫਰਕ। ਹਾਂ, ਇੱਕ ਹੋਰ ਹੈਗਾ, ਇਹ ਟਰੈਕਟਰ ਦਾ ਬੈਲੈਂਸ ਬਹੁਤ ਆ, ਬਹੁਤ ਜ਼ਿਆਦਾ।
ਸੀ ਆਰ ਡੀ ਦਾ ਇਹਦਾ।
ਸੀ ਆਰ ਡੀ ਮੈਂ ਕਹਿੰਦਾ ਥੱਕਦਾ ਨਹੀਂ ਬੰਦਾ ਜੇ ਸਾਰੀ ਦਿਹਾੜੀ ਵੀ ਇਹਨੂੰ ਚਲਾਈ ਜਾਵੇ। ਆਹ ਭਜਾ ਕੇ ਉਖਲਿਆਂ ਚੋਂ ਕੱਢ, ਜੰਪ ਨਹੀਂ ਲੱਗਦਾ, ਇਹਦੇ ਤੇ ਜੰਪ ਲੱਗਦਾ।
ਇਹ ਕੀ ਚੱਕਰ ਹੋਵੇ ਯਾਰ?
ਪਤਾ ਨਹੀਂ, ਇਹ ਟਰੈਕਟਰ ਬੈਲੈਂਸ ਹੀ ਬਹੁਤ ਆ, ਬਹੁਤ ਜ਼ਿਆਦਾ।
ਇਹ ਜਿਹੜੇ ਦੂਜੇ ਸੀ ਨਾ ਆਪਣੇ ਟਰੈਕਟਰ, ਉਹ ਟਰੈਕਟਰ ਥੋੜੇ ਜਿਹੇ ਹੈਗੇ ਵੀ ਇੱਥੋਂ ਇੰਜਨ ਕੋਲੋਂ ਨੀਵੇਂ ਸੀ, ਇਹ ਥੋੜਾ ਜਿਹਾ ਇੱਥੋਂ ਉੱਚਾ ਕੀਤਾ ਟਰੈਕਟਰ ਇਹ।
ਹੂੰ ਕੋਈ ਨਾ ਕੋਈ ਕੰਪਨੀ ਨੇ ਕੀਤਾ ਵੀ ਉੱਤੇ ਲਾਰਾ ਘੱਟ ਪਵੇ ਵੀ
ਹੂੰ
ਹੁਣ
ਜੰਮ ਕੇ ਚੱਲਦਾ।
ਹਾਂ, ਬੈਲੈਂਸ।
ਹੁਣ ਜਿੰਨਾ weight ਉਹਦੇ ਪਾਇਆ ਹੋਇਆ ਵਾ, ਜਮਾਂ ਨਹੀਂ ਵੱਜਦਾ।
ਹੂੰ
ਜਿੰਨਾ ਇਹਦੇ ਵੀ weight ਮੇਰੇ ਕੋਲ ਪੂਰੇ ਪਏ ਆ, ਉਹ ਮੈਂ ਪਾਉਂਦਾ ਨਹੀਂ।
ਹੂੰ ਹੂੰ
ਉਹ ਜਦੋਂ ਸਾਲਾ ਰੋਡ ਤੇ ਲੈ ਕੇ ਜਾਂਦੇ, ਠੱਕ ਠੱਕ ਗੱਡੇ 'ਚ ਵੱਜਦਾ, ਉਹ ਅਸੀਂ ਐਂ ਟਪਾ ਦਈਦਾ, ਕੋਈ ਚੱਕਰ ਹੀ ਨਹੀਂ ਉਹਨੂੰ। ਪਤਾ ਨਹੀਂ ਇੰਨਾ ਬੈਲੈਂਸ ਬਣਾਇਆ ਹੋਇਆ ਟਰੈਕਟਰ ਦਾ। ਸਗੋਂ ਅਸੀਂ ਉਹਦਾ ਬੈਲੈਂਸ ਬਣਾਉਣ ਵਾਸਤੇ ਪਿੱਛੇ ਇਹਦੇ ਦੋ ਪਲੇਟਾਂ ਪਾਈਆਂ ਵੀ ਪਿੱਛੇ ਵਜਨ ਘੱਟ ਆ, ਪਿੱਛੇ ਵੀ ਦੋ ਪਾਤੀਆਂ, ਪਰ ਫੇਰ ਵੀ ਹੁਣ ਮੈਨੂੰ ਘਟਾਉਣੀਆਂ ਹੀ ਪਈਆਂ ਪਲੇਟਾਂ।
ਹੂੰ ਜੇ ਅੱਗੇ ਜ਼ਿਆਦਾ ਵਜਨ ਨਹੀਂ ਚੱਲਦਾ ਇਹਦੇ।
ਅੱਗੇ ਵਜਨ ਜ਼ਿਆਦਾ ਨਹੀਂ ਚੱਲਦਾ ਹੈਗਾ, ਇੰਨਾ ਕੁ ਨਾਰਮਲ ਠੀਕ ਆ। ਮਤਲਬ ਲੋਕੀ ਪਾ ਤਾਂ ਲੈਂਦੇ ਆ ਜ਼ਿਆਦਾ, ਨਹੀਂ ਚੱਕ ਹੁੰਦਾ।
ਹੂੰ
ਸੁਪਰ ਸੀਡਰ ਤੇ ਵੀ ਚਲਾਇਆ, ਓਕੇ ਠੀਕ ਆ, ਬਸ ਮਾੜਾ ਮੋਟਾ ਮੁੜਨ ਵਾਸਤੇ ਥੋੜਾ ਚੱਕ ਹੋਣਾ ਵੀ ਚਾਹੀਦਾ ਟਰੈਕਟਰ।
ਹੂੰ ਨਹੀਂ ਮੁੜਦੇ ਨਹੀਂ।
ਹਾਂ, ਨਹੀਂ ਤਾਂ ਮੁੜਦੇ ਨਹੀਂ। ਹੁਣ ਮੈਂ ਪੀਟੀਓ
ਪੀਟੀਓ ਨੂੰ ਕਿਵੇਂ ਆ ਸੱਚ? ਪੀਟੀਓ ਤੇ ਆ ਜ਼ਿਆਦਾ ਕਾਮਯਾਬ ਗਿਆ
ਪੀਟੀਓ ਤੇ ਉਹ ਤਾਂ ਅਸੀਂ ਚਲਾਇਆ ਨਹੀਂ, ਆਹ ਤਾਂ ਚਲਾਇਆ ਸੀ, ਇਹ ਤਾਂ ਠੀਕ ਆ।
ਆ ਨਹੀਂ ਚਲਾਇਆ।
ਇਹ ਨਹੀਂ ਚਲਾਇਆ ਹੈਗਾ।
ਇਹ ਆਪਾਂ ਕੰਪਿਊਟਰ ਕਰਾ ਤੇ ਤਾਂ ਵੇਖਿਆ ਸੀ।
ਹੂੰ
ਹਾਂ, ਕੰਪਿਊਟਰ ਕਰਾ ਦੇ ਦੇਖਿਆ ਸੀ ਕਦੇ, ਪੀਟੀਓ ਤੇ ਤਾਂ ਚਲਾਇਆ ਨਹੀਂ।
ਹੂੰ, ਉਦੋਂ ਚੱਲਦਾ। ਇਹ ਪੀਟੀਓ ਤੇ ਕਿਵੇਂ ਆ
ਇਹ ਪੀਟੀਓ ਤੇ ਪੂਰਾ ਵਧੀਆ।
ਯਾਰ? ਜਿਵੇਂ ਕਹਿੰਦੇ ਇਹਦਾ ਵੀ ਕਰਾਉਣਾ ਪੈਂਦਾ ਹਿਸਾਬ ਕਿਤਾਬ, ਪੰਪ ਪੰਪ ਦਾ, ਡੀਜ਼ਲ ਡੂਜ਼ਲ ਦਾ, ਇੱਧਰ ਉੱਧਰ। ਮੈਂ ਆਪ ਹੀ ਕਹਿੰਦਾ ਰਹਿਣਾ ਸਾਰਿਆਂ ਨੂੰ, ਵੈਸੇ ਤਾਂ
ਹੋ ਜਾਂਦਾ।
ਉਹ ਤਾਂ ਹੋ ਜਾਂਦਾ।
ਨਹੀਂ ਹੋ ਤਾਂ ਜਾਂਦਾ ਤੇਰੇ ਹਿਸਾਬ ਨਾਲ, ਜਿਵੇਂ ਹੁਣ ਇਹ ਓਰੀਜਨਲ ਆ।
ਨਹੀਂ ਕਰਾਉਣਾ ਇਹ ਹੁਣ ਹਜੇ ਤਾਂ ਮਤਲਬ ਜਿੰਨਾ ਅਸੀਂ ਕੰਮ ਲੈਂਦੇ ਆ ਉਹਨਾਂ ਕੁ ਤਾਂ ਠੀਕ ਆ, ਪਰ ਜੇ ਮਾੜੀ ਜੇ ਲੈਣਾ ਫਿਰ ਕਰਾ ਲਓ, ਪਰ ਉੱਦਾਂ ਚੱਲੀ ਵੀ ਜਾਂਦਾ
ਹੂੰ, ਸਵਾਦ ਜੇ ਵਾਲਾ ਪੂਰਾ ਲੈਣਾ
ਇਹਦਾ ਕਰਾਉਣਾ, ਇਹਦਾ ਇਹਦਾ ਵੀ ਕਰਾਉਣਾ।
ਠੀਕ ਆ।
ਕਰਾਉਣਾ।
ਕਰਾਉਣਾ ਵੈਸੇ ਹਾਂ, ਮਤਲਬ
ਹੂੰ ਇਹ ਮਤਲਬ ਕਿ ਜਿਵੇਂ ਉਦਾਂ ਥੋੜਾ ਜਿਹਾ ਦਬਦਾ ਤੇ ਉਹ ਉਸ ਹਿਸਾਬ ਨਾਲ, ਉਹ ਟਰੈਕਟਰ ਦੇ ਹਿਸਾਬ ਨਾਲ, ਦੂਜੇ ਦੇ ਨਾਲ।
ਦੂਜੇ
ਉਹ ਤਾਂ ਕੁੜੀ ਆ ਵੀ ਅੱਗ ਦੀ ਲਾੜ, ਉਹਦੀ ਵੀਡੀਓ ਵੀ ਆਪਾਂ ਕਰਾਂਗੇ।
ਹਾਂ, ਉਹਦੇ ਹਿਸਾਬ ਨਾਲ ਦਬਦਾ।
ਉਹ ਵੀ ਅੱਗ ਦੀ ਲਾਟ ਹੀ ਆ,
ਇਹ ਜਿਵੇਂ ਇਹਦੇ ਜਿਵੇਂ ਟਾਇਰ ਜੇ ਨਾ ਘੁੰਮਦੇ ਤੇ
ਹੈਂ, ਉਹ ਵਾਲਾ।
ਉਹ ਵੀ ਅੱਗ ਦੀ ਲਾਟ ਹੀ ਆ, ਉਹ ਵੀ ਬਾਪ ਹੀ ਆ ਸਾਰਿਆਂ ਦਾ।
ਘੁਮਾਉਣੇ ਆ।
ਚੱਲ ਉਹਨਾਂ ਦੀ ਗੱਲ ਆਪਾਂ ਉਹਨਾਂ ਦੇ ਕਰਾਂਗੇ, ਵੈਸੇ ਦੋ ਨੂੰ ਦੋ ਦਾ ਉਹਨਾਂ ਦਾ ਵੀ ਕਰਾਂਗੇ, ਇਹਨਾਂ ਦੋ ਚਾਰਾਂ ਦਾ ਵੀ ਕੰਪੈਰੀਜ਼ਨ ਕਰਾਂਗੇ। ਤੇ ਰੋਟੀ ਪਾਣੀ ਸਾਰਿਆਂ ਨੇ ਛਕ ਲਿਆ, ਅਸੀਂ ਕੰਮ ਨੂੰ ਖਿੱਚੀਏ, ਸਿੱਧੇ ਹੋਈਏ। ਇਹ ਕਿੰਨੇ ਚੱਕਰਾਂ ਤੇ ਜਾਂਦਾ ਜੀ? ਰੇਸ ਖੋਲੀ ਕਿ ਨਹੀਂ?
ਇਹ ਤਿੰਨ ਹਜ਼ਾਰ
ਤਿੰਨ, ਇਹ ਤਿੰਨ ਹਜ਼ਾਰ ਤੇ ਕੰਪਨੀ ਦਾ ਤਾਂ ਚੌਵੀ ਸੌ ਹੀ ਆਉਂਦਾ ਹਨਾ।
ਨਹੀਂ, ਇਹ ਸਾਨੂੰ ਕੰਪਨੀ ਵਾਲਿਆਂ ਨੇ ਤਿੰਨ ਹਜ਼ਾਰ ਖੋਲ ਕੇ ਦਿੱਤੀ ਸੀ ਪਿੱਛੋਂ। ਤੁਸੀਂ ਦੇਖੋ ਨਾ, ਕੰਪਨੀ ਵਾਲਿਆਂ ਨੇ ਪਹਿਲਾਂ ਹੀ ਪੰਪ ਐਡਵਾਂਸ ਕੀਤਾ।
ਇਹ ਦੋ ਟਰੈਕਟਰ ਸੀਗੇ ਏਜੰਸੀ 'ਚ, ਅਸੀਂ ਦੋਵੇਂ ਚਲਾ ਕੇ ਵੇਖੇ ਸੀਗੇ, ਦੋਵੇਂ ਉਨੱਤੀ ਸੌ ਆਰਪੀਐਮ ਤੇ ਜਾਂਦੇ ਨਾ,
ਅੱਛਾ। ਹੂੰ
ਹਾਂ, ਉਨੱਤੀ ਸੌ।
ਉਨੱਤੀ ਸੌ ਸਾਢੇ ਉਨੱਤੀ ਸੌ ਤੱਕ।
ਹੂੰ
ਬਾਕੀ ਥੋੜੀ ਜਿਹੀ ਮੈਂ ਆਪ ਖੋਲਤੀ ਸੀ ਆ ਕੇ, ਪਹਿਲਾਂ ਸੀਗਾ ਉਨੱਤੀ ਕੁ ਸੌ ਆਰ।
ਹੂੰ ਇਹ ਥੋੜਾ ਜਿਹਾ ਐਡਵਾਂਸ ਆ, ਕੰਪਨੀ ਵਾਲਾ ਕਰਕੇ ਦਿੱਤਾ ਜਾਂ ਕਿਵੇਂ ਮਰਜ਼ੀ ਲਾ ਲਓ।
ਇਹ ਆਪ ਹੀ ਏਜੰਸੀ ਵਾਲੇ, ਮੈਂ ਮਕੈਨਿਕ ਨੂੰ ਪੁੱਛਿਆ, ਕਹਿੰਦੇ ਅਸੀਂ ਆਉਂਦੇ ਪਹਿਲਾਂ ਕਰਕੇ ਦਿੰਦੇ ਆ।
ਅੱਛਾ,
ਮੈਂ ਸਰਵਿਸ ਕਰਾਉਣ ਗਿਆ ਨਾ ਦੋ ਤਿੰਨ ਵਾਰੀ, ਕਹਿੰਦੇ ਅਸੀਂ ਕਰਕੇ ਦਿੰਦੇ ਆ, ਕੋਈ ਚੱਕਰ ਨਹੀਂ। ਉਹ ਤਾਂ ਕਹਿੰਦੇ ਕੋਈ ਗੱਲ ਨਹੀਂ, ਉਹ ਏਜੰਸੀ ਵਾਲੇ ਆਪਦੇ ਮੂੰਹੋਂ ਕਹੀ ਜਾਂਦੇ, ਕਹਿੰਦੇ ਕਰਾਓ ਪੰਪ, ਕੋਈ ਗੱਲ ਨਹੀਂ, ਅਸੀਂ ਗਾਰੰਟੀ ਦਿੰਦੇ ਆ।
ਆਪਾਂ ਨੂੰ ਚਾਹੀਦੀ ਤਾਂ ਗਰੰਟੀ ਹੁੰਦੀ, ਹੋਰ ਆਪਾਂ ਨੂੰ ਕੀ ਚਾਹੀਦਾ ਹਨਾ।
ਹਾਂ,
ਇਹਦੀ ਗਰੰਟੀ ਹੈ ਕਿੰਨੇ ਚਿਰ ਦੀ ਆ?
ਇਹ ਛੇ ਸਾਲ ਦੀ ਆ।
ਛੇ ਸਾਲ ਦੀ।
ਹਾਂਜੀ, ਉਹਦੀ ਵੀ ਛੇ ਸਾਲ ਦੀ ਆ।
ਉਹਦੀ ਦੋਨਾਂ ਦੀ ਛੇ ਛੇ ਸਾਲ ਦੀ ਹੈ ਨਾ।
ਛੇ ਛੇ ਸਾਲ ਦੀ ਆ। ਪਹਿਲਾਂ ਦਿੰਦੇ ਸੀ ਤਿੰਨ ਤਿੰਨ ਸਾਲ ਦੀ, ਹੁਣ ਛੇ ਛੇ ਕਰਤੇ ਸਾਰੇ।
ਕੁੱਲ ਮਿਲਾ ਕੇ ਰਾਜੇ ਤੇ ਦੋ ਅੱਖਰਾਂ ਦੀ ਨਿਚੋੜ ਕੱਢ ਹੁਣ ਮੈਨੂੰ ਇਹ ਦੱਸ ਵੀ ਪਾਸ ਕਿਹੜਾ ਜ਼ਿਮੀਂਦਾਰਾਂ ਦੇ
ਆਪਾਂ ਨੂੰ ਤਾਂ ਆਹੀ ਵਾਰਾ ਖਾਂਦਾ non C R D, C R D ਨਹੀਂ।
ਆਹੀ ਵਾਰਾ ਖਾਊ, ਉਹ ਆਪਣੇ ਹਿਸਾਬ ਦਾ ਨਹੀਂ।
ਹੂੰ ਕਿਉਂਕਿ ਇਹਦੇ ਨਾਲ ਆਪਾਂ ਕੋਈ ਮਾੜੀ ਮੋਟੀ ਛੇੜਛਾੜ ਵੀ ਕਰਨੀ ਆਪਾਂ ਨੂੰ ਸੌਖਾ,
ਹੂੰ, ਉਹਦੇ ਨਾਲ ਨਹੀਂ ਕੁਛ ਹੋਣਾ।
ਮੈਂ ਤੁਹਾਨੂੰ ਸਿੱਧੀ ਗੱਲ ਦੱਸਾਂ,
ਉਹਦੇ ਨਾਲ ਨਹੀਂ ਕੁਛ ਹੋਣਾ।
ਹਾਂ।
ਜੇ ਤਾਂ ਅਸੀਂ ਹੁਣ ਆਪਦੀ ਗੱਲ ਕਰੀਏ ਸਾਨੂੰ ਤਾਂ ਇਹ ਵਾਰਾ ਖਾਂਦਾ, ਜੇ ਬਾਪੂ ਹੁਣਾਂ ਦੀ ਗੱਲ ਕਰੀਏ ਫਿਰ ਉਹ ਵਾਰਾ ਖਾਂਦਾ।
ਹੂੰ ਹੂੰ ਬਾਪੂ ਉਹਨਾਂ ਨੂੰ ਉਹ ਸੈੱਟ
ਉਹਨਾਂ ਨੇ ਕੁਛ ਕਰਨਾ ਨਹੀਂ, ਉਹਨਾਂ ਨੇ ਬਸ ਠੰਡਾ ਠੰਡਾ ਜਿਹਾ ਚਲਾਉਣਾ, ਠੀਕ ਠਾਕ ਆ, ਓਕੇ।
ਠੰਡਾ ਤਾਂ ਚਲਾਉਣਾ, ਪਰ ਹੁਣ ਟਰਾਲੀ ਦਾ ਪੱਟੇ ਨਾ।
ਹੁਣ ਹਾਂ ਨਹੀਂ, ਹੁਣ ਤਾਂ ਕਲਪੇ ਨੇ, ਉਹ ਵੀ ਕਲਪੇ ਨੇ, ਆਂਦੇ ਭੈਣ ਚੋਦ ਰੇਕ ਗੇੜੇ ਖੁੱਭ ਜਾਂਦਾ।
ਟਰਾਲੀ
ਨਹੀਂ ਯਾਰ, ਇਸ ਗੱਲ ਤਾਂ ਸਹੀ ਆ ਵੀ ਟਰਾਲੀ ਵਾਸਤੇ ਤਾਂ ਘੱਟੋ ਘੱਟ ਤਿੰਨ ਹਜ਼ਾਰ ਚੱਕਰ ਕਰਨੇ ਪੈਣੇ ਹੀ ਆ। ਮੈਨੂੰ ਲੱਗਦਾ ਕੋਈ ਵੀ ਨਹੀਂ ਟਰੈਕਟਰ
ਤੇ
ਚੱਲ ਤਿੰਨ ਨਹੀਂ, ਪੱਚੀ ਕੁ ਸੌ ਤਾਂ ਹੋਵੇ।
ਚੱਲਦਾ।
ਪੱਚੀ ਕੁ ਸੌ ਤਾਂ ਹੋਣਾ।
ਪੱਚੀ ਸੌ ਦਾ ਹੋਣਾ ਨਾ।
ਹੂੰ ਮੈਂ ਤੁਹਾਨੂੰ ਇਹ ਵੀ ਦੱਸਤਾ, ਇਹ ਮੈਂ ਏਜੰਸੀ ਵਾਲਿਆਂ ਨੂੰ ਪੁੱਛਿਆ ਸੀਗਾ, ਇਹ ਮੈਂ ਫੋਨ ਲਾਇਆ ਉਹਨਾਂ ਨੂੰ, ਮੈਂ ਕਿਹਾ ਵੀ ਮੈਂ ਇੱਦਾਂ ਕਰਕੇ ਗੇੜਾ ਲਾਉਣਾ ਵਾ ਲੁਧਿਆਣੇ ਸ਼ਹਿਰ ਦਾ, ਤੇ ਕਹਿੰਦੇ, ਮੈਂ ਕਿਹਾ ਵੀ ਤੇਲ ਵੱਧ ਖਾਂਦਾ, ਮੈਨੂੰ ਕਹਿੰਦਾ ਵੀ ਤੂੰ ਕਿੰਨੇ, ਮੈਂ ਕਿਹਾ ਮੈਂ ਤਾਂ ਫੁੱਲ ਹੀ ਰੇਸ ਰੱਖਦਾ ਹੁੰਦਾ ਵੀ ਜਾਂਦਾ ਵਾ ਹਨਾ, ਤੇ ਕਹਿੰਦੇ ਨਹੀਂ ਤੂੰ ਇੱਕ ਗੇੜਾ ਨਾ ਇੱਕੀ ਸੌ ਆਰ ਪੀ ਐਮ ਤੋਂ ਉੱਤੇ ਨਾ ਕਰੀ।
ਹੂੰ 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 ਹੂੰ
ਉਹੀ ਗੱਲ ਹੋਈ, ਇਹ ਐਵਰੇਜ ਇੱਕੀ ਸੌ ਚੱਕਰ ਤੇ ਕੱਢਦਾ ਉਹ, ਤਾਂ ਹੀ ਉਹਨੂੰ ਏਜੰਸੀ ਇੱਕੀ ਸੌ ਚੱਕਰ ਦਿੰਦੀ। ਜੇ ਉਹ ਵੀ ਆਪਾਂ ਉਹਦੀ ਰੇਸ ਵਧਾਉਂਦੇ ਆ ਨਾ, ਉਹ ਤੇਲ ਬਹੁਤ ਖਾਊਗਾ।
ਫਿਰ ਉਹ ਤੇਲ ਵੱਧ ਗਊ। ਕਹਿਣ ਦਾ ਮਤਲਬ ਜੇ ਕੰਪਨੀ ਦੇ ਹਿਸਾਬ ਨਾਲ ਚੱਲਣਾ ਨੇ ਐਵਰੇਜ ਫੇਰ ਦੇਣੀ। ਪਰ ਗੱਲ ਤਾਂ ਇਹ ਹੈ ਨਾ, ਆਪਾਂ ਹੁਣ ਟਰਾਲੀ ਪੱਟਣ ਮੌਕੇ ਤਿੰਨ ਹਜ਼ਾਰ ਕਰਨੇ ਆ, ਰੋਡ ਤੇ ਇੱਕੀ ਸੌ ਤੇ ਲਈ ਚੱਲੋ ਹਨਾ।
ਫੇਰ ਦੇਣੀ। ਹਾਂ, ਪਰ ਹੁਣ ਹੁਣ ਇੱਕ ਇਹਦਾ ਇਹ ਵੀ ਪੰਗਾ ਵਾ, ਬਿਲਕੁਲ।
ਹੁਣ ਇੱਕ ਇਹਦਾ ਵੀ ਫਿਰ ਇੱਕੀ ਸੌ ਤੇ ਜਾਂਦਾ ਨਹੀਂ ਨਾ ਜਦੋਂ ਰੇਸ ਖੁੱਲੀ ਹੋਵੇ।
ਉਹ ਤਾਂ ਫਿਰ ਆਪਣੇ ਹੱਥ ਆ, ਨਾ ਕਰੋ।
ਹਾਂ, ਉਹ ਤਾਂ ਫਿਰ ਇੱਕੀ ਸੌ ਤੇ ਕਿਹੜਾ ਹੱਥ ਜਾਂਦਾ, ਫਿਰ ਤਾਂ ਹਰੇਕ ਫੁੱਲ ਹੀ ਮਰੋੜਦਾ।
ਲਓ ਜੀ, ਇਹ ਆਪਣਾ ਨਾ
ਬਾਕੀ ਇੱਕ ਇਹ ਵੀ ਪੰਗਾ ਇਹਦਾ ਤਾਂ ਆਪਾਂ ਆਪ ਰੇਸ ਖੋਲ ਲੈਂਦੇ ਹਾਂ, ਉਹਦਾ ਹੁਣ ਪਤਾ ਨਹੀਂ ਕੰਪਿਊਟਰ ਤੋਂ ਹੋਣਾ।
ਨਹੀਂ ਕਦੇ ਲਿਆ ਇਹਦਾ ਪੰਗਾ ਕਿ ਨਹੀਂ ਰਾਜੇ? ਪਤਾ ਕੁਛ ਕਿ ਨਹੀਂ ਵੀ ਕਿੱਥੋਂ ਖੋਲਦੀ ਗੱਲ ਦੀ, ਕੁਛ ਪਤਾ ਵੀ ਨਹੀਂ ਗਾ ਇਹਦਾ।
ਨਹੀਂ ਨਾ ਨਾ, ਇਹਦਾ ਨਹੀਂ ਕੁਛ ਵੀ ਪਤਾ।
ਇਹਦੇ ਪਤੰਦਰ ਦੇ ਕੋਈ ਨਟ ਨੁਟ ਕੁਛ ਹੈ ਹੀ ਨਹੀਂਗਾ। ਤੇ ਤੇ ਇਹਨੇ ਕਦੇ ਹਵਾ ਲਈ ਆ?
ਨਹੀਂ
ਨਹੀਂ, ਹਵਾ ਨਹੀਂ।
ਉਹ ਵੀ ਆਪਾਂ ਨਾ ਵੀਰਾਂ ਨੂੰ ਦੱਸਣਾ ਵੈਸੇ ਤਾਂ ਚਲੋ ਕਿਸੇ ਦਾ ਟਰੈਕਟਰ ਵੱਲ ਫੇਰ ਨਾ ਮਾੜੀ ਗੱਲ ਆ, ਪਰ ਇਹਨੇ ਕੇਸ ਕਈ ਵਾਰੀ ਹੋ ਜਾਂਦਾ, ਕਈ ਵਾਰ।
ਇਹਨੇ ਲੈ ਲਈ ਸੀ ਪਹਿਲੇ ਦਿਨ ਹੀ।
ਇਹਨੇ
ਆ ਇਹਨੇ ਬਵੰਜਾ ਦਸ ਨੇ ਜਦੋਂ ਪਹਿਲੇ ਦਿਨ ਹੀ ਲਿਆਂਦਾ ਸੀ ਨਾ।
ਸ਼ਾਬਾਸ਼ ਏ, ਪਹਿਲੇ ਦਿਨ ਹੀ।
ਨਾ ਨਾ, ਪਤਾ ਕੀ ਗੱਲ ਹੋਈ, ਮੈਂ ਇੱਧਰ ਸਾਈਡ ਤੇ ਬੈਠਾ ਸੀ ਮਗਰਾੜ ਤੇ, ਵੀਰਾ ਇੱਕ ਹੋਰ ਸੀਗਾ ਆਪਣੇ ਪਿੰਡ ਦਾ, ਉਹ ਚਲਾਉਂਦੇ ਆਹ ਪੈਰ ਵਾਲੀ ਟੀ ਨੀ, ਮੈਂ ਇੱਧਰ ਕਰਕੇ ਬੈਠਾ, ਮੇਰੇ ਤੋਂ ਪੈਰ ਨਾ ਬੰਦ ਹੋ ਗਈ ਟੀ ਤੇਲ ਵਾਲੀ ਇਹਦੀ ਆ ਬਹੁਤ ਗਲਤ ਥਾਂ ਤੇ ਦਿੱਤੀ ਹੋਈ ਇਹ ਟੀ ਬੰਦ ਹੋਣ ਕਰਕੇ ਲੈ ਗਿਆ ਸੀ ਪਹਿਲੇ ਦਿਨ।
ਹਾਂ ਹਾਂ ਹਾਂ, ਅੱਛਾ ਟੀ ਬੰਦ ਹੋਣ ਕਰਕੇ।
ਮੈਂ ਫੋਨ ਲਾਇਆ ਉਹਨਾਂ ਨੂੰ ਏਜੰਸੀ ਵਾਲਿਆਂ ਨੂੰ, ਮੈਂ ਕਿਹਾ ਇਹਦਾ ਫੁਰ ਫੁਰ ਕਰਨ ਲੱਗ ਗਿਆ।
ਹੂੰ
ਉਹ ਕਹਿੰਦੇ ਦੇਖੋ ਤੁਹਾਡਾ ਪੈਰ ਪੂਰ ਵੱਜਿਆ ਹੋਣਾ, ਫਿਰ ਪੰਪ ਪੰਪ ਮਾਰਿਆ, ਪਹਿਲੇ ਦਿਨ ਹੀ ਲੈ ਗਿਆ ਸੀ।
ਹੂੰ ਪਰ ਇਹਦਾ ਸੌਖਾ ਨਾ ਪੰਪ ਮਾਰ ਲਿਆ, ਇਹਦਾ ਵੱਜਣਾ ਨਹੀਂ।
ਹਾਂ, ਇਹਦਾ ਕੁਛ ਨਹੀਂ ਵੱਜਣਾ, ਇਹਦੀ ਤਾਂ ਨੋਜ਼ਲਾਂ ਖੋਲ ਕੇ ਸੈਲਫ ਮਾਰਨੀ ਪੈਣੀ ਹੈ।
ਨੋਇਨਾ ਖੋਲ ਕੇ।
ਹਾਂ,
ਚਲੋ ਕੁੱਲ ਮਿਲਾ ਕੇ ਵੀਰਾਂ ਨੇ ਨਿਚੋੜ ਇਹ ਕੱਢਿਆ ਵੀ ਟਰੈਕਟਰ ਜਿਹੜਾ ਆਪਣੇ ਹੱਥ ਥੱਲੇ ਚੱਲਦਾ ਉਹੀ ਸੈੱਟ ਆ, ਹਨਾ, ਇਹਨਾਂ ਦੋਵਾਂ ਚੋਂ।
ਆਹ ਖੋਲ ਕੇ ਇਹਦੀ ਫੇਰ ਵੱਜੂ ਚੰਗੀ।
ਤੇ
ਵੀਰੇ ਲੈ ਜਾਵਾਂ?
ਹਾਂ ਹਾਂ ਦੋਨਾਂ ਚ ਪਾਓ ਤੇਲ, ਹੁਣ ਲੱਗੇ ਤੇਲ ਪਾਉਣ। ਤੇ ਦੱਸਿਓ ਤੁਹਾਨੂੰ ਕਿੱਦਾਂ ਲੱਗਾ, ਤੁਹਾਨੂੰ ਕਿਹੜਾ ਫਿੱਟ ਆ, ਕਿਹੜਾ ਵਧੀਆ, ਆਪੋ ਆਪਣਾ ਸੁਝਾਅ ਜ਼ਰੂਰ ਦਿਓ। ਸੀ ਆਰ ਡੀ ਵਧੀਆ ਤੇ ਸੀ ਆਰ ਡੀ ਦੱਸਿਓ, ਆਹ ਵਧੀਆ ਤੇ ਆਹ ਵਧੀਆ। ਹਾਂ ਲਓ ਜੀ ਲਓ, ਹਾਂ ਹਾਂ ਲਓ ਜੀ ਲਓ। ਤੇ ਤੁਸੀਂ ਦੱਸਿਓ ਤੁਹਾਨੂੰ ਕਿਹੜਾ ਵਧੀਆ ਲੱਗਦਾ। ਇਹ ਪ੍ਰੈਕਟੀਕਲ ਕਰਦੇ ਪਏ। ਡੀਜ਼ਲ ਵੀਰੇ ਨੇ ਦੱਸਿਆ ਉਹ ਜ਼ਿਆਦਾ ਖਾਂਦਾ, ਇਹਨੇ ਘੱਟ ਖਾਂਦਾ ਕਿਉਂਕਿ ਟੈਂਕੀਆਂ ਫੁੱਲ ਕਰਕੇ ਇੱਕੋ ਤਰ੍ਹਾਂ ਹੀ ਤੋਰੀਆਂ ਸੀ। ਜ਼ੋਰ ਵੀ ਇਹ ਵੱਧ ਮਾਰਦਾ, ਉਹ ਘੱਟ ਮਾਰਦਾ। ਬਾਕੀ ਤੁਸੀਂ ਦੱਸਿਓ ਤੁਹਾਡੇ ਟਰੈਕਟਰ ਕਿਵੇਂ ਆ, ਜੇ ਕਿਸੇ ਵੀਰ ਨੇ ਇਦਾਂ ਚਲਾਏ ਆ ਤੇ। ਰੇਟ ਦਾ ਕੰਪੈਰੀਜ਼ਨ ਹੈਗਾ ਦੋਵਾਂ ਦੇ ਵਿੱਚ ਤਿੰਨ ਲੱਖ ਦਾ, ਉਹ ਚੌਦਾਂ ਦਾ, ਇਹ ਗਿਆਰਾਂ ਦਾ। ਤੇ ਦੋ ਅੱਗੇ ਉਹਦੇ ਛੋਟੇ ਵੀਰ ਨੂੰ ਗਲਤੀ ਸ਼ਲਤੀ ਦੀ ਮਾਫੀ ਆ।
ਨਹੀਂ,
ਤੇ ਦੱਸਿਓ ਤੁਹਾਨੂੰ ਗਾਲਾਂ ਨਾ ਕੱਢੀ ਜਾ ਰਾਜੇ।
ਫੱਟੀ ਤਾਂ ਚੱਕ ਲਾ।
ਦੋ ਆਖਿਆ, ਮਿਲਦੇ ਆ ਅਗਲੀ ਵੀਡੀਓ 'ਚ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।